ਆਜੀ ਯੂਨੀਵਰਸਿਟੀ ਦੇ ਵਿੱਚ ਅਸੀਂ ਕਈ ਇਨਫੋਰਮੇਸ਼ਨਸ ਇਹਨਾਂ ਤੋਂ ਆਰਟੀਆਈ ਰਾਈਲੈਂਡ ਆਏ ਸੀ ਕਿਉਂਕਿ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਸ ਫਰੀਦਕੋਟ ਜਿਹੜੀ ਇਸ ਇਲਾਕੇ ਨੂੰ ਤੇ ਪੰਜਾਬ ਨੂੰ ਬਹੁਤ ਵੱਡੀ ਦੇਣ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਕਿਵੇਂ ਉਹ ਇੱਕ ਨੈਪੋਟਿਜ਼ਮ ਦਾ ਪਰਿਵਾਰਵਾਦ ਦਾ ਕੁੰਭਾ ਪ੍ਰਸਤੀ ਦਾ ਤੇ ਕਰਪਸ਼ਨ ਦਾ ਅੱਡਾ ਬਣ ਕੇ ਰਹਿ ਗਿਆ ਇਨਫੋਰਮੇਸ਼ਨ ਇੰਨੀ ਇਹਨਾਂ ਨੇ ਡਿਸਕਲੋਸ ਤਰਨ ਤੋਂ ਇਹ ਹੱਦ ਤੱਕ ਤੂੰ ਕਸਤੇ ਆਪਦੇ EMPLOYEES ਦੇ RTI ਦੇ ਵਿੱਚ ਜਾਣ ਤੋਂ ਇਲਾਵਾ ਕੋਈ ਚਾਰਾ ਨਹੀਂ ਰਿਹਾ ਸੀ ਕਿਉਂਕਿ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਜਿਹੜੀ ਜਾਂਚ ਇੱਥੇ ਕਈ ਸ਼ਿਕਾਇਤਾਂ ਹੋਈਆਂ ਵਿਜੀਲੈਂਸ ਤੋਂ ਜਾਂਚ ਹੋ ਰਹੀ ਹੈ ਕਿ ਜਿਹੇ ਵਿਜੀਲੈਂਸ ਸਹੀ ਤਰੀਕੇ ਨਾਲ ਜਾਂਚ ਨਹੀਂ ਕਰੂਗੀ ਏਜੰਸੀ ਦਾ ਤੋਂ ਮੰਗ ਕਰਾਂਗੇ ਕਿ ਇਹ ਦਿਨ ਫੁਆਇਰੀ ਕਰਾਈ ਜਾਵੇ ਪਿਛਲੇ ਸਮੇਂ ਚ ਖਬਰਾਂ ਲੱਗੀਆਂ ਕਿ ਵਿਜੀਲੈਂਸ ਨੇ ਵੀ ਰਿਕਾਰਡ ਇਤੋਂ ਤਲਬ ਕੀਤਾ ਪਰ ਜਿਸ ਤਰ੍ਹਾਂ ਨਾਲ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੀ ਲੋਕਲ ਐਮਐਲਏ ਦੀ ਹੋਰ ਲੀਡਰਾਂ ਦੀ ਇਹਦੇ ਵਿੱਚ ਮਿਲੀਭੁਗਤ ਸਾਹਮਣੇ ਆ ਰਹੀ ਹੈ ਇੱਕ ਤੀਜਾ ਪੱਖ ਹੈ ਕਿ ਪੰਜਾਬ ਸਰਕਾਰ ਦੀ ਕਿਸੇ ਵੀ ਏਜੰਸੀ ਤੋਂ ਨਿਰਪੱਖ ਜਾਂਚ ਦੀ ਉਮੀਦ ਨਹੀਂ ਕੀਤੀ ਜਾ ਸਕਦੀ ਸੋ ਇਸ ਕਰਕੇ ਹਾਈ ਕੋਰਟ ਜਾਣ ਤੋਂ ਪਹਿਲਾਂ ਅਫੀਸ਼ੀਅਲ ਡਾਟਾ ਯੂਨੀਵਰਸਿਟੀ ਤੋਂ ਲੈਣ ਵਾਸਤੇ ਆਏ ਸੀ ਜਿੱਤੇ ਸਾਹਿਬ ਕੰਪਲੇਾਰੇ ਰੂਜ ਸਾਰੇ ਕਾਨੂੰਨਾਂ ਕੋਹ ਚੰਦ ਸਿੰਘ ਜੀ ਜੀ ਬਾਈਸ ਚਾਂਤਰਾ ਦਾ ਸਾਹਾਰ ਪਰਵਾਜ਼ ਵਿੱਚ ਉਹ ਧੱਤੀ ਕਰ ਲਿਆ ਮੈਂ ਤਾਂ ਨਹੀਂ ਕਹਿਣਾ ਕਿ ਉਹ ਵਾਈਸ ਚਾਂਤਰਾ ਤੇ ਦੀ ਯੂਨੀਵਰਸਿਟੀ ਦਾ ਇਤਿਹਦਾ ਨਾਂ ਰੱਖਦੇ ਹੋ ਉਹ ਪਾਪੇਪੀਟ ਦੇ ਨਾਂ ਤੋਂ ਕਿ ਜੀ ਯੂਨੀਵਰਸਿਟੀ ਲੱਗੀ ਗਈ ਹੈ ਉਹਦੇ ਚ ਇਹਨੇ ਬਦਨਾਮੀ ਵਾਲੇ ਕੰਮ ਕਰ ਰਹੇ ਹੋ ਚਾਹੇ ਇਹਨਾਂ ਦੀ ਧਰਮ ਪਤਨੀ ਹੋਵੇ ਰੀਵਾ ਸੂਤ ਮੁੰਡਾ ਹੋਵੇ ਇਸ਼ਾਨ ਸੂਤ ਇਸ਼ਾਨ ਸੂਤ ਦੀ ਗਾਂ ਘਰਦੀ ਹੋਵੇ ਇਹਨਾਂ ਸਾਰਿਆਂ ਦੀ ਜਿਸ ਤਰ੍ਹਾਂ ਨਾਲ ਯੂਨੀਵਰਸਿਟੀ ਦੇ ਵਿੱਚ ਸੇਵਾਵਾਂ ਲਈਆਂ ਜਾ ਰਹੀਆਂ ਆਪੋਇੰਟਮੈਂਟਸ ਕੀਤੀਆਂ ਜਾ ਰਹੀਆਂ ਮੇਰੇ ਕੋਲੇ ਆ ਅਖਬਾਰ ਦੀ ਇੱਕ ਖਬਰ ਹੈ ਜਦੋਂ ਵਾਈਸ ਚਾਂਸਲਰ ਸਾਹਿਬ ਨੂੰ ਪੁੱਛਿਆ ਗਿਆ ਕਿ ਤੁਹਾਡੇ ਜੀ ਬੱਚੇ ਤੁਹਾਡਾ ਪਰਿਵਾਰ ਤੁਹਾਡੇ ਰਿਸ਼ਤੇਦਾਰ ਇਸ ਯੂਨੀਵਰਸਿਟੀ ਦੇ ਵਿੱਚ এমਪਲੋਇਡ ਹੈ ਕਿਸ ਕਪੈਸਿਟੀ 'ਚ ਹੈ ਤੇ ਕਿਹੜੇ ਕਾਨੂੰਨ ਰਾਹੀਂ ਕੀਤੇ ਗਏ ਆ ਸੋ ਵਾਈਸ ਚਾਂਸਲਰ ਸਾਹਿਬ ਜਿਹੜੇ ਪਹਿਲਾਂ ਡਿਨਾਈ ਕਰਦੇ ਰਹੇ ਸੀ ਮੁੜ ਕੇ ਕਹਿੰਦੇ ਜੀ ਕਿ ਐਡਵਾਈਜ਼ਰ ਦੀ ਕਪੈਸਿਟੀ 'ਚ ਉਹਨਾਂ ਨੂੰ ਮੈਂ ਰੱਖਿਆ ਹੋਇਆ ਔਨਰਰੀਅਮ ਤੇ ਕੰਮ ਕਰ ਰਹੇ ਆ ਤੇ ਜਿਹੜੇ ਸਾਡੇ ਖਿਲਾਫ ਗਲਤ ਪ੍ਰਚਾਰ ਕਰਦੇ ਆ ਉਹਨਾਂ ਤੇ ਅਸੀਂ ਕਾਨੂੰਨੀ ਡੈਫਮੇਸ਼ਨ ਮਾਨਹਾਨੀ ਦਾ ਦਾਵਾ ਕਰਾਂਗੇ ਮੈਂ ਵਾਈਸ ਚਾਂਸਲਰ ਸਾਹਿਬ ਨੂੰ ਬੇਨਤੀ ਕਰਦਾ ਕਿ ਜੇ ਹੁਣ ਕਾਨੂੰਨ ਦੀ ਲੜਾਈ ਲੜਨੀ ਹੈ ਤਾਂ ਖੁੱਲ ਕੇ ਲੜਿਓ ਦੋ ਜਿਹੜੇ ਲੀਗਲ ਅਫਸਰ ਇੱਥੇ ਭਰਤੀ ਕੀਤੇ ਆ ਹਿਮਾਚਲ ਦੇ ਇੱਕ ਤਾਂ ਕਹਿੰਦੇ ਨਿਆਣਾ ਜੈ ਸੁਕ੍ਰਿਤ ਸੂਦ ਯੂਨੀਵਰਸਿਟੀ ਦੇ ਆ ਗਲਿਆਰਿਆਂ 'ਚ ਕਹਿੰਦੇ ਨਾਨੂ ਨਾਨੂ ਕਰਦਾ ਫਿਰਦਾ ਤੇ ਫਿਰ ਨਾਨੂ ਨੂੰ ਵਕੀਲ ਕਰ ਲਿਓ ਆਪਦੇ ਨੂੰ ਕਿਉਂਕਿ ਜੇ ਹਿਮਾਚਲ ਤੋਂ ਦੋ ਲੀਗਲ ਅਫਸਰ ਲਿਆ ਕੇ ਇੱਥੇ ਤੁਸੀਂ ਇਸ ਯੂਨੀਵਰਸਿਟੀ ਨੂੰ ਕਾਨੂੰਨੀ ਸਲਾਹ ਦੇਣ ਵਾਸਤੇ ਰੱਖੇ ਆ ਤਾਂ ਫਿਰ ਆਪਦੀ ਕਾਨੂੰਨੀ ਸਲਾਹ ਵੀ ਉਹਨਾਂ ਤੋਂ ਹੀ ਲਿਓ ਪਤਾ ਲੱਗ ਜੂਗਾ ਕਿੰਨੇ ਕੁ ਕਾਬਿਲ ਹੈ ਜੇ ਪਹਿਲੀ ਤਰੀਕ ਤੇ ਅੰਦਰ ਨਾ ਕਰਾਤਾ ਤਾਂ ਮੈਨੂੰ ਵੀ ਤੁਸੀਂ ਆਪ ਦਿਓ ਜਿੱਤੇ ਮੈਂ ਤਿੰਨ ਪਰਿਵਾਰ ਦੇ ਜੀਆਂ ਦਾ ਜ਼ਿਕਰ ਕੀਤਾ ਉਥੇ ਆ ਸ਼ੁਕਰਤ ਸੂਦ ਉਰਫ ਨਾਨੂ ਦਾ ਜ਼ਿਕਰ ਕੀਤਾ ਵਿਕਾਸ ਸ਼ਰਮਾ ਦੂਜਾ ਲੀਗਲ ਅਫਸਰ ਜਿਹੜਾ ਰੱਖਿਆ ਦੋ ਲੀਗਲ ਅਫਸਰ ਰੱਖਿਆ ਇਹਨਾਂ ਨੇ ਯੂਨੀਵਰਸਿਟੀ 'ਚ ਦੋਨੋਂ ਜਿਹੜੇ ਆ ਉਹ ਹਿਮਾਚਲ ਦੇ ਆ ਪ੍ਰੋਫੈਸਰ ਜਿਹੜੇ ਕਈ ਹਿਮਾਚਲ ਤੋਂ ਮੈਂ ਨਾ ਪਹਿਲਾਂ ਵੀ ਜ਼ਿਕਰ ਕੀਤੇ ਸੀ ਪੰਕਜ ਸ਼ਰਮਾ ਸੌਰਵ ਸ਼ਰਮਾ ਵਿਵੇਕ ਸ਼ਰਮਾ ਸਮੀਰ ਹੂਜਾ ਸਵਾ ਸਵਾ ਲੱਖ ਤੇ ਤੇ ਕਈ ਹੋਰ ਇਹਨਾਂ ਨੇ ਯੂਨੀਵਰਸਿਟੀ ਨੂੰ ਆਪਣੀ ਪਰਸਨਲ ਜ਼ਗੀਰ ਬਣਾ ਛੱਡਿਆ ਫੋਟੋਗ੍ਰਾਫਰ 40000 ਤੇ ਹੁਣ ਤਾਂ ਕੱਲ ਪਰਸੋਂ ਕਹਿੰਦੇ ਕਾਰਪਿੰਟਰ ਵੀ ਰੈਗੂਲਰ ਬੇਸ ਤੇ ਰੱਖ ਲਿਆ ਉਹ ਵੀ ਊਨੇ ਤੋਂ ਐ ਤੇ ਫੇਰ ਤਾਂ ਮੈਨੂੰ ਲੱਗਦਾ ਸਾਰੇ ਫਰੀਦਕੋਟ ਵਾਲੇ ਪੰਜਾਬ ਵਾਲੇ ਤਾਂ ਛੁੱਟੀ ਕਰ ਜਾਣ ਮੈਂ ਤਾਂ ਮਾਨ ਸਾਹਿਬ ਨੂੰ ਪੁੱਛਣਾ ਚਾਹਣਾ ਮੁੱਖ ਮੰਤਰੀ ਸਾਹਿਬ ਨੂੰ ਕਿ ਤੁਸੀਂ ਤਾਂ ਬੜੀ ਗੱਲ ਕਰਦੇ ਸੀ ਕਿ ਪੰਜਾਬੀਆਂ ਨੂੰ ਨੌਕਰੀਆਂ ਮਿਲਣਗੀਆਂ ਇੱਥੇ ਤੇ ਜਿਹੜਾ ਹੱਕ ਇੱਥੇ ਪੰਜਾਬੀਆਂ ਦਾ ਹੈ ਉਹ ਹੀ ਜਦੋਂ ਹਿਮਾਚਲ ਤੋਂ ਤੇ ਬਾਹਰਲੇ ਸੂਬਿਆਂ ਤੋਂ ਦਿੱਲੀੋਂ ਆ ਕੇ ਲੋਕ ਖੋਣ ਲੱਗ ਜਾਂਦੇ ਆ ਤੱਪਰ ਤੁਸੀਂ ਪੰਜਾਬੀਆਂ ਨੂੰ ਕਿਸ ਇਤਜ਼ਾਫ ਦੀ ਗੱਲ ਕਰਦੇ ਹੋ ਹੁਣ ਮੈਂ ਇਹਨਾਂ ਦੇ ਮੁੰਡੇ ਦੀ ਗੱਲ ਕਰਨੀ ਚਾਹਣਾ ਕਿਉਂਕਿ ਇਹਨਾਂ ਨੇ ਜ਼ਿਕਰ ਕੀਤਾ ਕਿ ਮੇਰੇ ਪਰਿਵਾਰ ਬਾਰੇ ਗੱਲ ਕਰਦੇ ਆ ਈਸ਼ਾਨ ਸੂਦ ਇਹਨਾਂ ਦਾ ਪੇਟਾ ਉਹ ਕਹਿੰਦੇ ਮੈਂ ਐਡਵਾਈਜ਼ਰ ਦੀ ਕਪੈਸਿਟੀ ਚ ਰੱਖਿਆ ਈਸ਼ਾਨ ਸੂਦ ਇੱਕ ਵਿੰਡ ਇੰਜੀਨੀਅਰ ਹੈ ਜਿਹੜਾ ਵਿੰਡ ਮਿਲ એનર્ਜੀ ਜਿੱਥੋਂ ਬਿਜਲੀ ਵਿੰਡ ਮਿਲਸ ਰਾਹੀਂ ਬਣਦੀ ਹੈ ਪੰਜਾਬ ਜੁੱਤਾ ਮੇਰੇ ਨਾਲ ਤਾਂ ਇੱਕ ਵੀ ਨਹੀਂ ਲੱਗਿਆ ਹੋਣਾ ਸ਼ਾਇਦ ਹਿੰਦੁਸਤਾਨ 'ਚ ਹੀ ਬੜੇ ਘੱਟ ਹੋਣਗੇ ਬਾਹਰਲੇ ਮੁਲਕਾਂ 'ਚ ਇੱਕ ਵਿੰਡ ਇੰਜੀਨੀਅਰ ਉਦੀ ਆ ਪੋਸਟ ਹੈ ਪਹਿਲਾਂ ਤਾਂ ਮੈਂ ਉਹਦਾ ਬਾਇਓ ਡਾਟਾ ਤੁਹਾਨੂੰ ਦੱਸ ਦਿਆਂ ਆ ਉਹਦਾ ਲਿੰਕਡਇਨ ਤੋਂ ਕੱਢ ਲਿਓ ਫਲੇਮੇਸ਼ ਰੀਜਨ ਬੈਲਜੀਅਮ wind ਸਪੈਸ਼ਲਿਸਟ ਪੀ ਐਚ ਡੀ ਓਨ ਦਾ ਟਾਪਿਕ ਆਫ wind ਫਾਰਮ ਕੰਟਰੋਲ ਫਾਰ ਪਾਵਰ ਆਪਟੀਮਾਈਜੇਸ਼ਨ wind ਮਿਲ ਜਿਹੜੀ એનર્ਜੀ ਬਣਦੀ ਹੈ ਉਸ ਤੇ ਉਹਨੇ ਪੀ ਐਚ ਡੀ ਕੀਤੀ ਹੈ ਤੇ ਇੱਥੇ ਉਹਨੇ ਲਿਖਿਆ ਆਪਦੀ ਪੋਸਟ ਆਈ ਹੈਵ ਸਟਾਰਟਡ ਇਨ ਅ ਨਿਊ ਪੋਜੀਸ਼ਨ ਐਸ wind ਐਂਡ wind ਇੰਜੀਨੀਅਰ at laboro elect i will be working in the renewables and urban line of the company so eh jeda wind mill de vich jinne phd kiti hai jinne aerospace de vich kita apni padhai kiti hai punjab paapa freed university of health sciences de vich oh kis cheez di advice de reya kis capacity ch ohnu rakha gaya dr reeva sood inna de ghar de jinna de pharm to thonu vi pata hai ਬੜਾ ਕੁਝ ਖਰੀਦਿਆ ਗਿਆ ਉਹ ਕੰਪਨੀ ਦਾ ਨਾਮ ਇੱਥੇ ਸਾਰਿਆਂ ਨੂੰ ਪਤਾ ਹੈ ਅਗਰੀਵਾ ਨੈਚੁਰਲ ਐਂਡ ਤਨਿਸ਼ਕ ਆਗਰੋ ਪ੍ਰਾਈਵੇਟ ਲਿਮਿਟਿਡ ਤੁਸੀਂ ਆਏ ਹੋ ਅੱਜ ਇੱਥੇ ਫੰਕਸ਼ਨ ਤੇ ਆਸ਼ਵਗੰਧਾ ਦਾ ਤੇ ਡ੍ਰੈਗਨ ਫਰੂਟ ਦਾ ਜੂਸ ਕੀਤਾ ਪਿਆ ਆ ਤੁਹਾਨੂੰ ਨਹੀਂ ਪੀਤਾ ਲੱਗਦਾ ਮੈਨੂੰ ਲੱਗਦਾ ਸਾਰਾ ਉੱਥੋਂ ਹੀ ਆਉਂਦਾ ਬੀਬੀ ਜੀ ਦੇ ਫਾਰਮ ਤੋਂ ਇਹ ਸਾਰੀਆਂ ਜਿਹੜੀਆਂ ਮਨਮਰਜ਼ੀਆਂ ਜਾਇ ਫਾਈਨੈਂਸ਼ੀਅਲ ਇਰੈਗੂਲੈਰਿਟੀਆਂ ਜਿਹੜੀਆਂ ਯੂਨੀਵਰਸਿਟੀ ਦੇ ਵਿੱਚ ਜੜੀਆਂ ਹੋਈਆਂ ਮਸ਼ੀਨਾਂ ਦੀ ਪਰਚੇਸ ਚ ਕੰਸਟਰਕਸ਼ਨ ਦੇ ਵਿੱਚ ਸੈਨੇਟ ਹਾਲ ਦੀ ਕੰਸਟਰਕਸ਼ਨ ਚ ਚਾਹੇ ਵੀਸੀ ਦੇ ਘਰ ਦੀ ਕੰਸਟਰਕਸ਼ਨ ਚ ਚਾਹੇ ਵੀਸੀ ਦੇ ਮੁੰਡੇ ਦਾ ਵਿਆਹ ਹੋਇਆ ਸੀ ਉਦੋਂ ਜਿਹੜੀ ਰੈਨੋਵੇਸ਼ਨ ਕੀਤੀ ਗਈ ਐਚ ਐਲ ਐਨ ਇੱਕ ਕੰਪਨੀ ਹੈ ਜਿਹਨੂੰ ਪੈਟਰੋਨਾਈਜ਼ ਕੀਤਾ ਜਾ ਰਿਹਾ ਹੈ ਮਸ਼ੀਨਾਂ ਦੀ ਰਿਪੇਅਰ ਦਾ ਕੰਟਰੈਕਟ ਵੀ ਉਹਨਾਂ ਕੋਲੇ 5 ਕਰੋੜ ਰੁਪਈਆ ਸਾਲ ਦਾ ਤੇ ਜੇ ਸਰਾਹ ਬਣਾਉਣੀ ਹੈ ਤਾਂ ਉਹ ਵੀ ਐਚ ਐਲ ਐਨ ਨੇ ਬਣਾਉਣੀ ਹੈ ਮੈਂ ਪਹਿਲਾਂ ਵੀ ਗੱਲ ਆਖੀ ਸੀ ਕਿ ਇੱਕ ਕੰਪਨੀ ਮੈਨੂੰ ਦਿਖਾ ਦਿਓ ਹਿੰਦੁਸਤਾਨ 'ਚ ਜਿਹੜੀ ਸਰਾਵਾਂ ਦੀ ਕੰਸਟਰਕਸ਼ਨ ਵੀ ਕਰਦੀ ਹੋਵੇ ਤੇ ਪੈਕਟ ਸਕੈਨ ਤੇ ਵੈਂਟੀਲੇਟਰਾਂ ਦੀ ਰਿਪੇਅਰ ਵੀ ਕਰਦੀ ਹੋਵੇ ਮੈਨੂੰ ਦਿਖਾ ਦਿਓ ਇੱਕ ਵੀ ਕੰਪਨੀ ਤੁਸੀਂ ਸੋ ਅੱਜ ਇਹ ਸਾਰੇ ਇਸ਼ੂਸ ਤੇ ਮੈਂ ਆਇਆ ਯੂਨੀਵਰਸਿਟੀ 'ਚ ਆਰਟੀਆਈ ਦੇ ਵਿੱਚ ਜਵਾਬ ਮੰਗਣ ਇਹਨਾਂ ਤੋਂ ਇੱਕ ਇੱਕ ਚੀਜ਼ ਮੈਂ ਆਪਦੇ ਨਾਂ ਤੇ ਤਕਰੀਬਨ 13 ਆਰਟੀਆਈ ਦੇ ਮੈਂ ਕੁਐਸਚਨਸ ਪਾਏ ਆ ਇਹਨਾਂ ਨੂੰ ਮੈਂ ਉਮੀਦ ਕਰਦਾ ਹਾਂ ਰਜਿਸਟਰਾਰ ਸਾਹਿਬ ਤੋਂ ਕਿ ਭਾਈਸ ਚਾਂਸਲਰ ਸਾਹਿਬ ਨੇ ਤੇ ਇਹਨਾਂ ਦੀ ਜਿਹੜੀ ਜੁੰਡਲੀ ਹੈ ਉਹਨਾਂ ਨੇ ਤਾਂ ਇਸ ਚੱਕਰ 'ਚ ਫਸਣਾ ਹੀ ਫਸਣਾ ਹੈ ਤੇ ਕਿਰਪਾ ਕਰਕੇ ਜਰਾ ਇਹਦੇ 'ਚ ਜਵਾਬ ਗੋਲ ਮੋਲ ਨਾ ਕਰਿਓ ਲਪੋਇਓ ਨਾ ਫਾਲਸ ਇਨਫੋਰਮੇਸ਼ਨ ਨਾ ਦਿਓ ਤੇ ਟਾਲ ਮਟੋਲ ਕਰਨ ਦੀ ਕੋਸ਼ਿਸ਼ ਨਾ ਕਰਿਓ ਤੇ ਸਭ ਤੋਂ ਵੱਡੀ ਗੱਲ ਰਿਕਾਰਡ ਦੇ ਵਿੱਚ ਏਰ ਫੇਰ ਨਾ ਕਰਿਓ ਆਦਰਵਾਈਜ਼ ਸਭ ਨੂੰ ਕਾਨੂੰਨ ਮੁਤਾਬਕ ਇੱਥੇ ਪੁੱਕਤਣਾ ਪੈਣਾ ਹੈ ਸੋ ਮੈਂ ਅੱਜ ਯੂਨੀਵਰਸਿਟੀ 'ਚ ਇਸ ਵਾਸਤੇ ਆਇਆ ਸੀ ਤਾਂ ਕਿ ਤੁਹਾਡੇ ਸਾਹਮਣੇ ਰੱਖ ਸਕਾਂ ਕਿ ਕਿਵੇਂ ਲੋਕਾਂ ਨੂੰ ਗੁੰਮਰਾਹ ਕਰਕੇ ਹਾਂ ਹੁਣ ਇੱਕ ਚੀਜ਼ ਅਜ ਨਵੀਂ ਮੇਰੇ ਸਾਹਮਣੇ ਆਈ ਕਿ ਪਹਿਲਾਂ ਮੁਕਰਦੇ ਸੀ ਕਿ ਮੈਂ ਫੋਰਚੂਨਰ ਨਹੀਂ ਖਰੀਦਾ ਯੂਨੀਵਰਸਿਟੀ ਦੇ ਪੈਸਿਆਂ ਨਾਲ ਫੋਰਚੂਨਰ ਵੀ ਨਵੀਂ ਲੈ ਲਿੱਤੀ ਗਈ ਹੈ ਉਸ ਗੱਲ ਦਾ ਜਵਾਬ ਦਿਓ ਕਿ ਕਿਸ ਵਾਇਸਡ ਸਪੈਸਫੁਲ ਐਕਸਪੈਂਡੀਚਰ ਜਦੋਂ ਮੰਤਰੀ ਇਨੋਵਾ ਗੱਡੀਆਂ ਤੇ ਚੜ ਸਕਦੇ ਆ ਤੇ ਫਿਰ ਵਾਈਸ ਚਾਂਸਲਰ ਨੂੰ ਕਿਉਂ ਉਹ 4x4 ਦੀ ਲੋੜ ਪਈ ਕਿਉਂਕਿ ਫਾਰਮ ਹਾਊਸ ਤੇ ਕਹਿੰਦੇ ਜਾਣਾ ਹੁੰਦਾ ਉਹਨਾਂ ਉੱਥੇ 4x4 ਚਾਹੀਦੀ ਆ ਸੋ ਇਹ ਸਾਰੇ ਕਾਰਨ ਕਰਕੇ ਅੱਜ ਮੈਂ ਇੱਥੇ ਆਇਆ ਤੁਹਾਨੂੰ ਵੀ ਬੇਨਤੀ ਕੀਤੀ ਹੈ ਕਿਰਪਾ ਕਰਕੇ ਫਰੀਦਕੋਟ ਤੇ ਇਸ ਇਲਾਕੇ ਦੇ ਪੰਜਾਬ ਦੇ ਤੁਸੀਂ ਵਛਿੰਦੇ ਹੋ ਇੱਕ ਇੱਕ ਬੰਦੇ ਤੱਕ ਇਹ ਗੱਲ ਪਹੁੰਚਾਓ